ਇਹਨਾਂ ਨੇ ਸਾਡਾ ਪਰਸ ਲੱਭਣ 'ਚ ਬਹੁਤ ਮਦਦ ਕੀਤੀ ਹੈ ਤੇ ਲੱਭਤਾ ਹੈ।
ਕਿਉਂਕਿ ਅਸੀਂ ਵੀ ਸੋਚੇ ਬੜੇ ਡਾਕੂਮੈਂਟ ਹੋਣੇ ਆ।
ਤੇ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਮੇਰੇ ਡਾਕੂਮੈਂਟਸ ਲੱਭ ਗਏ ਸਾਰੇ। ਤੇ ਮੈਂ ਪੁਲਿਸ ਦਾ ਤੇ ਆਪਣਾ ਭਾਜੀ 3D ਤੇ ਮੇਰੇ ਦੋਸਤ ਜਿਨ੍ਹਾਂ ਨੇ ਮੇਰੀ ਲੱਭਣ 'ਚ ਬਹੁਤ ਮਦਦ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ।
ਸਰ ਉਹਨਾਂ ਨੂੰ ਪਰਸ ਗਵਾਚਾ ਸੀ, ਕਹਿੰਦੇ ਇਹਨਾਂ ਨੇ ਵੀਡੀਓ ਦੇਖਿਆ ਕੁੱਤਾ ਲੈ ਕੇ ਚਲ ਗਿਆ ਵਾ, ਤੇ ਆਪਾਂ ਸਫਾਈ ਅਸੀਂ ਉੱਥੇ ਸਫਾਈ ਕਰਦੇ ਪਏ ਹਾਂ।
ਸਫਾਈ ਸੇਵਕ ਮਿਲਿਆ ਸਾਨੂੰ, ਕਹਿੰਦਾ ਇਹ ਪਰਸ ਪੈਸੇ ਪਏ ਆ, ਪਾਟਾ ਪਿਆ ਹੈ ਤੇ ਕੁੱਤਾ ਜਿਹੜਾ ਲੈ ਗਿਆ ਪਰਸ ਇੱਥੇ ਪਿਆ ਸੀ। ਉਹ ਜਿਹੜਾ ਪਰਸ ਸੀ ਉਹ ਜਿਹਨਾਂ ਦਾ ਚੱਕਿਆ ਸੀ ਉਹਨਾਂ ਦੁਆਰਾ।
ਹਰ ਤੋਂ ਪਹਿਲਾਂ ਕੋਈ ਆਇਆ ਹੁੰਦਾ ਤੇ ਸ਼ਾਇਦ ਨਾ ਮਿਲਦਾ। ਇਹ ਸਾਡੇ ਹੱਥਾਂ 'ਚ ਲੱਗ ਗਿਆ, ਸਫਾਈ ਕਰਦੇ ਹੋਏ ਆਪਾਂ ਜਾਣਦੇ ਸੀ, ਤੇ ਸਾਨੂੰ ਮਿਲ ਗਿਆ ਤੇ ਆਪਾਂ ਪੈਸੇ ਸਮੇਤ ਆਪਾਂ ਸਾਰੀ ਚੀਜ਼ਾਂ ਉਹਨਾਂ ਨੂੰ ਵਾਪਸ ਕਰ ਦਿੱਤੀ।
ਪੈਸੇ ਸਮੇਤ ਵਾਪਸ ਕਰ ਦਿੱਤੇ? ਇਹ ਮਿਲ ਗਏ?
ਹਾਂਜੀ, ਪਰਸ ਮਿਲ ਗਿਆ ਤੇ ਮੈਂ ਬੰਦਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਮੈਂ ਉਹਨਾਂ ਨੂੰ ਆਪਣਾ ਇਨਾਮ ਜੋ ਤੁਹਾਨੂੰ ਕਿਹਾ ਸੀ ਉਹ ਉਹਨਾਂ ਨੂੰ ਦੇਤਾ ਹੈ। ਤੇ ਮੈਂ ਪੁਲਿਸ ਦਾ ਤੇ ਆਪਣਾ ਭਾਜੀ 3D ਤੇ ਮੇਰੇ ਦੋਸਤ ਜਿਨ੍ਹਾਂ ਨੇ ਮੇਰੀ ਲੱਭਣ 'ਚ ਬਹੁਤ ਮਦਦ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਸਾਰੇ ਪੈਸੇ ਪੂਰੇ?
ਹਾਂਜੀ, ਠੀਕ ਹੈ ਜੀ, thank you ਜੀ।
ਮੇਰਾ ਨਾਮ ਨਿਤਿਨ ਜੀ, ਇੰਪਰੂਵਮੈਂਟ ਟਰਸਟ 'ਚ ਆਪਾਂ ਸਫਾਈ ਸੇਵਕ ਹੈਗੇ।
ਕਿੱਥੇ ਕੰਮ ਕਰਦੇ? ਅੱਛਾ ਦੀਦੀ ਜੀ, ਇੱਕ ਪਰਸ ਗਵਾਚਾ ਸੀ, ਤੁਹਾਡੇ ਤੱਕ ਗੱਲ ਪਹੁੰਚੀ, ਫਿਰ ਕਿਸ ਤਰ੍ਹਾਂ ਤੁਹਾਨੂੰ ਪਰਸ ਮਿਲਿਆ?
ਹਾਂਜੀ, ਇਹਨਾਂ ਨੂੰ ਸਰ ਉਹਨਾਂ ਨੂੰ ਪਰਸ ਗਵਾਚਾ ਸੀ, ਕਹਿੰਦੇ ਇਹਨਾਂ ਨੇ ਵੀਡੀਓ ਦੇਖਿਆ ਕੁੱਤਾ ਲੈ ਕੇ ਚਲ ਗਿਆ ਵਾ, ਤੇ ਆਪਾਂ ਸਫਾਈ ਅਸੀਂ ਉੱਥੇ ਸਫਾਈ ਕਰਦੇ ਪਏ ਸੀ, ਸਾਨੂੰ ਪਤਾ ਲੱਗਾ, ਅਸੀਂ ਕਿਹਾ ਕੋਈ ਨਹੀਂ ਅਸੀਂ ਲੱਭਾਂਗੇ ਤੇ ਜ਼ਰੂਰ ਦਿੱਤਾ ਜਾਊਗਾ। ਆਪਾਂ ਪਹਿਲੇ ਫਲੋਰ ਤੇ ਸਫਾਈ ਕਰਦੇ ਪਏ ਸੀ, ਆਪਾਂ ਉਹਦੇ ਖਿਲਾਰਾ ਵੇਖਿਆ, ਪੈਸੇ ਵੇਖੇ, ਆਪਾਂ ਸਾਰਾ ਕੁਝ ਇਕੱਠਾ ਕਰਕੇ ਆਪਾਂ 3D ਦੇ ਸਰ ਨੂੰ ਆਪਾਂ ਵਾਪਸ ਕਰਤਾ।
ਹਾਲਾਤ ਕੀ ਸੀ? ਪਰਸ ਪੁਰਸ ਪਾਟਾ ਪਿਆ ਸੀ?
ਪਾਟਾ ਪਿਆ ਸੀ, ATM ਨੂੰ ਵੀ ਦੰਦ ਦੁੰਦ ਵੱਜੇ ਸੀ। ਠੀਕ ਹੈ ਜੀ। ਹਰ ਤੋਂ ਪਹਿਲਾਂ ਕੋਈ ਆਇਆ ਹੁੰਦਾ ਤੇ ਸ਼ਾਇਦ ਨਾ ਮਿਲਦਾ। ਇਹ ਸਾਡੇ ਹੱਥਾਂ 'ਚ ਲੱਗ ਗਿਆ, ਸਫਾਈ ਕਰਦੇ ਹੋਏ ਆਪਾਂ ਜਾਣਦੇ ਸੀ, ਤੇ ਸਾਨੂੰ ਮਿਲ ਗਿਆ ਤੇ ਆਪਾਂ ਪੈਸੇ ਸਮੇਤ ਆਪਾਂ ਸਾਰੀ ਚੀਜ਼ਾਂ ਉਹਨਾਂ ਨੂੰ ਵਾਪਸ ਕਰ ਦਿੱਤੀ।
ਪੈਸੇ ਸਮੇਤ ਵਾਪਸ ਕਰ ਦਿੱਤੇ? ਹਾਂਜੀ ਬਲਬੀਰ ਜੀ, ਕੀ ਕਹਿਣਾ ਚਾਹੁੰਦੇ ਜੇ? ਪਰਸ ਗਵਾਚਾ ਸੀ, ਇੱਕ ਬੰਦਾ ਤੁਹਾਡੇ ਕੋਲ ਆਇਆ ਸੀ, ਕਿਸ ਤਰ੍ਹਾਂ ਲੱਭਾ ਪਰਸ ਤੇ ਕਿਉਂ?
ਆਹ ਸਾਰਾ ਨਹਿਰ ਕੋਲ ਛਾਣ ਮਾਰਿਆ, ਜਦੋਂ ਥੱਲੇ ਆਏ ਆਪਾਂ ਫਰਸਟ ਫਲੋਰ ਤੇ, ਉੱਥੇ ਸਫਾਈ ਸੇਵਕ ਮਿਲਿਆ ਸਾਨੂੰ, ਕਹਿੰਦਾ ਇਹ ਪਰਸ ਪੈਸੇ ਪਏ ਆ, ਪਾਟਾ ਪਿਆ ਹੈ ਤੇ ਕੁੱਤਾ ਜਿਹੜਾ ਲੈ ਗਿਆ ਪਰਸ ਇੱਥੇ ਪਿਆ ਸੀ। ਉਹ ਜਿਹੜਾ ਪਰਸ ਸੀ ਉਹ ਜਿਹਨਾਂ ਦਾ ਚੱਕਿਆ ਸੀ ਉਹਨਾਂ ਦੁਆਰਾ।
ਸਭ ਕੁਝ ਮਿਲ ਗਿਆ ਪੈਸੇ ਸਮੇਤ?
ਸਾਰੇ ਪੈਸੇ ਮਿਲ ਗਏ, ਉਹਨਾਂ ਦਾ ਨਾਮ ਵੀ ਦਿੱਤਾ ਗਿਆ 1100 ਰੁਪਏ ਜਿਹਨਾਂ ਨੇ ਪਰਸ ਸਫਾਈ ਸੇਵਕਾਂ ਨੂੰ।
ਠੀਕ।
ਇਹਨਾਂ ਨੇ ਸਾਡਾ ਪਰਸ ਲੱਭਣ 'ਚ ਬਹੁਤ ਮਦਦ ਕੀਤੀ ਹੈ ਤੇ ਲੱਭਤਾ ਹੈ।
ਕਿਉਂਕਿ ਅਸੀਂ ਵੀ ਸੋਚੇ ਬੜੇ ਡਾਕੂਮੈਂਟ ਹੋਣੇ ਆ।
ਤੇ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਮੇਰੇ ਡਾਕੂਮੈਂਟਸ ਲੱਭ ਗਏ ਸਾਰੇ। ਤੇ ਮੈਂ ਪੁਲਿਸ ਦਾ ਤੇ ਆਪਣਾ ਭਾਜੀ 3D ਤੇ ਮੇਰੇ ਦੋਸਤ ਜਿਨ੍ਹਾਂ ਨੇ ਮੇਰੀ ਲੱਭਣ 'ਚ ਬਹੁਤ ਮਦਦ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ।
ਸਰ ਉਹਨਾਂ ਨੂੰ ਪਰਸ ਗਵਾਚਾ ਸੀ, ਕਹਿੰਦੇ ਇਹਨਾਂ ਨੇ ਵੀਡੀਓ ਦੇਖਿਆ ਕੁੱਤਾ ਲੈ ਕੇ ਚਲ ਗਿਆ ਵਾ, ਤੇ ਆਪਾਂ ਸਫਾਈ ਅਸੀਂ ਉੱਥੇ ਸਫਾਈ ਕਰਦੇ ਪਏ ਹਾਂ।
ਸਫਾਈ ਸੇਵਕ ਮਿਲਿਆ ਸਾਨੂੰ, ਕਹਿੰਦਾ ਇਹ ਪਰਸ ਪੈਸੇ ਪਏ ਆ, ਪਾਟਾ ਪਿਆ ਹੈ ਤੇ ਕੁੱਤਾ ਜਿਹੜਾ ਲੈ ਗਿਆ ਪਰਸ ਇੱਥੇ ਪਿਆ ਸੀ। ਉਹ ਜਿਹੜਾ ਪਰਸ ਸੀ ਉਹ ਜਿਹਨਾਂ ਦਾ ਚੱਕਿਆ ਸੀ ਉਹਨਾਂ ਦੁਆਰਾ।
ਹਰ ਤੋਂ ਪਹਿਲਾਂ ਕੋਈ ਆਇਆ ਹੁੰਦਾ ਤੇ ਸ਼ਾਇਦ ਨਾ ਮਿਲਦਾ। ਇਹ ਸਾਡੇ ਹੱਥਾਂ 'ਚ ਲੱਗ ਗਿਆ, ਸਫਾਈ ਕਰਦੇ ਹੋਏ ਆਪਾਂ ਜਾਣਦੇ ਸੀ ਤੇ ਸਾਨੂੰ ਮਿਲ ਗਿਆ ਤੇ ਆਪਾਂ ਪੈਸੇ ਸਮੇਤ ਆਪਾਂ ਸਾਰੀ ਚੀਜ਼ਾਂ ਉਹਨਾਂ ਨੂੰ ਵਾਪਸ ਕਰ ਦਿੱਤੀਆਂ।
ਪੈਸੇ ਸਮੇਤ ਵਾਪਸ ਕਰ ਦਿੱਤੇ? ਇਹ ਮਿਲ ਗਏ?
ਹਾਂਜੀ, ਪਰਸ ਮਿਲ ਗਿਆ ਤੇ ਮੈਂ ਬੰਦਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਮੈਂ ਉਹਨਾਂ ਨੂੰ ਆਪਣਾ ਇਨਾਮ ਜੋ ਤੁਹਾਨੂੰ ਕਿਹਾ ਸੀ ਉਹ ਉਹਨਾਂ ਨੂੰ ਦੇਤਾ ਹੈ। ਤੇ ਮੈਂ police ਦਾ ਤੇ ਆਪਣਾ ਭਾਜੀ 3D ਤੇ ਮੇਰੇ ਦੋਸਤ ਜਿਨ੍ਹਾਂ ਨੇ ਮੇਰੀ ਲੱਭਣ 'ਚ ਬਹੁਤ ਮਦਦ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਸਾਰੇ ਪੈਸੇ ਪੂਰੇ ਆ ਜੀ?
ਹਾਂਜੀ, ਠੀਕ ਹੈ ਜੀ, thank you ਜੀ।
ਮੇਰਾ ਨਾਮ ਨਿਤਿਨ ਜੀ।
ਕਿੱਥੇ ਕੰਮ ਕਰਦੇ?
ਇੰਪਰੂਵਮੈਂਟ ਟਰਸਟ 'ਚ ਆਪਾਂ ਸਫਾਈ ਸੇਵਕ ਹੈਗੇ।
ਅੱਛਾ ਦੀਦੀ ਜੀ, ਇੱਕ ਪਰਸ ਗਵਾਚਾ ਸੀ, ਤੁਹਾਡੇ ਤੱਕ ਗੱਲ ਪਹੁੰਚੀ, ਫਿਰ ਕਿਸ ਤਰ੍ਹਾਂ ਤੁਹਾਨੂੰ ਪਰਸ ਮਿਲਿਆ?
ਹਾਂਜੀ। ਇਹਨਾਂ ਨੂੰ ਸਰ ਉਹਨਾਂ ਨੂੰ ਪਰਸ ਗਵਾਚਾ ਸੀ, ਕਹਿੰਦੇ ਇਹਨਾਂ ਨੇ ਵੀਡੀਓ 'ਚ ਦੇਖਿਆ ਕੁੱਤਾ ਲੈ ਕੇ ਚਲ ਗਿਆ ਵਾ ਤੇ ਆਪਾਂ ਸਫਾਈ ਅਸੀਂ ਉੱਥੇ ਸਫਾਈ ਕਰਦੇ ਪਏ ਸੀ, ਸਾਨੂੰ ਪਤਾ ਲੱਗਾ, ਅਸੀਂ ਕਿਹਾ ਕੋਈ ਨਹੀਂ ਅਸੀਂ ਲੱਭਾਂਗੇ ਤੇ ਜ਼ਰੂਰ ਦਿੱਤਾ ਜਾਊਗਾ। ਆਪਾਂ ਪਹਿਲੇ ਫਲੋਰ ਤੇ ਸਫਾਈ ਕਰਦੇ ਪਏ ਸੀ, ਆਪਾਂ ਉਹਦੇ ਖਿਲਾਰਾ ਵੇਖਿਆ, ਪੈਸੇ ਵੇਖੇ, ਆਪਾਂ ਸਾਰਾ ਕੁਝ ਇਕੱਠਾ ਕਰਕੇ ਆਪਾਂ 3D ਦੇ ਸਰ ਨੂੰ ਆਪਾਂ ਵਾਪਸ ਕਰਤਾ।
ਹਾਲਾਤ ਕੀ ਸੀ? ਪਰਸ ਪੁਰਸ ਪਾਟਾ ਪਿਆ ਸੀ?
ਪਾਟਾ ਪਿਆ ਸੀ, ATM ਨੂੰ ਵੀ ਦੰਦ ਦੁੰਦ ਵੱਜੇ ਸੀ। ਠੀਕ ਹੈ ਜੀ। ਹਰ ਤੋਂ ਪਹਿਲਾਂ ਕੋਈ ਆਇਆ ਹੁੰਦਾ ਤੇ ਸ਼ਾਇਦ ਨਾ ਮਿਲਦਾ। ਇਹ ਸਾਡੇ ਹੱਥਾਂ 'ਚ ਲੱਗ ਗਿਆ, ਸਫਾਈ ਕਰਦੇ ਹੋਏ ਆਪਾਂ ਜਾਣਦੇ ਸੀ ਤੇ ਸਾਨੂੰ ਮਿਲ ਗਿਆ ਤੇ ਆਪਾਂ ਪੈਸੇ ਸਮੇਤ ਆਪਾਂ ਸਾਰੀ ਚੀਜ਼ਾਂ ਉਹਨਾਂ ਨੂੰ ਵਾਪਸ ਕਰ ਦਿੱਤੀਆਂ।
ਪੈਸੇ ਸਮੇਤ ਵਾਪਸ ਕਰ ਦਿੱਤੇ? ਹਾਂਜੀ ਬਲਬੀਰ ਜੀ, ਕੀ ਕਹਿਣਾ ਚਾਹੁੰਦੇ ਜੇ? ਪਰਸ ਗਵਾਚਾ ਸੀ, ਇੱਕ ਬੰਦਾ ਤੁਹਾਡੇ ਕੋਲ ਆਇਆ ਸੀ, ਕਿਸ ਤਰ੍ਹਾਂ ਲੱਭਾ ਪਰਸ ਤੇ ਕਿਉਂ?
ਆਹ ਸਾਰਾ ਨਹਿਰ ਕੋਲ ਛਾਣ ਮਾਰਿਆ, ਜਦੋਂ ਥੱਲੇ ਆਏ ਆਪਾਂ ਫਰਸਟ ਫਲੋਰ ਤੇ, ਉੱਥੇ ਸਫਾਈ ਸੇਵਕ ਮਿਲਿਆ ਸਾਨੂੰ, ਕਹਿੰਦਾ ਇਹ ਪਰਸ ਪੈਸੇ ਪਏ ਆ, ਪਾਟਾ ਪਿਆ ਹੈ ਤੇ ਕੁੱਤਾ ਜਿਹੜਾ ਲੈ ਗਿਆ ਪਰਸ ਇੱਥੇ ਪਿਆ ਸੀ। ਉਹ ਜਿਹੜਾ ਪਰਸ ਸੀ ਉਹ ਜਿਹਨਾਂ ਦਾ ਚੱਕਿਆ ਸੀ ਉਹਨਾਂ ਦੁਆਰਾ ਦਿੱਤਾ।
ਸਭ ਕੁਝ ਮਿਲ ਗਿਆ ਪੈਸੇ ਸਮੇਤ?
ਸਾਰੇ ਪੈਸੇ ਮਿਲ ਗਏ, ਉਹਨਾਂ ਦਾ ਨਾਮ ਵੀ ਦਿੱਤਾ ਗਿਆ 1100 ਰੁਪਏ ਜਿਹਨਾਂ ਨੇ ਪਰਸ ਸਫਾਈ ਸੇਵਕਾਂ ਨੂੰ।
ਠੀਕ।